ਭਾਰਤ ਵੱਲੋਂ ਆਪਰੇਸ਼ਨ ਸੰਦੂਰ ਤਹਿਤ ਪਾਕਿਸਤਾਨ ਚਾਤਵਾਦੀਆਂ ਦੇ ਅੱਡੇਾਂ ਤੇ ਹਮਲਾ ਕਰਨ ਤੋਂ ਬਾਅਦ ਪ੍ਰਸ਼ਾਸਨ ਦੇ ਹੁਕਮਾ ਮੁਤਾਬਕ ਬੀਤੀ ਰਾਤ ਬਲੈਕਆਊਟ ਦੀ ਰਹਿਸ਼ਤ ਦਿੱਤੀ ਗਈ ਸੀ ਜਿੱਥੇ ਲੋਕਾਂ ਦੁਆਰਾ ਸਰਕਾਰ ਦੇ ਪ੍ਰਸ਼ਾਸਨ ਤੇ ਹੁਕਮਾਂ ਨੂੰ ਮੰਨਦਿਆਂ ਹੋਇਆਂ ਆਪਣੇ ਘਰਾਂ ਤੇ ਦੁਕਾਨਾਂ ਦੀਆਂ ਲਾਈਟਾਂ ਬੰਦ ਰੱਖੀਆਂ ਗਈਆਂ ਉੱਥੇ ਹੀ ਸਿਵਲ ਹਸਪਤਾਲਾ ਜਨਾਲਾ ਵੱਲੋਂ ਲਾਈਟਾਂ ਬੰਦ ਕਰਨ ਦਾ ਚੋਰਾ ਵੱਲੋਂ ਫਾਇਦਾ ਚੁੱਕਦੇ ਹੋਏ OPD ਦੇ 4 ਕਮਰਿਆਂ ਦੇ ਤਾਲੇ ਤੋੜ ਕੇ ਅੰਦਰ ਪਈਆਂ ਅਲਮਾਰੀਆਂ ਦੇ ਲੋਕਰਾਂ ਦੀ ਛਾਣਬੀਨ ਕੀਤੀ ਗਈ ਪਰ ਚੋਰਾ ਵੱਲੋਂ ਕਿਸੇ ਵੀ ਸਰਕਾਰੀ ਕਾਗਜ਼ਾਤ ਜਾਂ ਸਰਕਾਰੀ ਵਸਤੂ ਨੂੰ ਚੋਰੀ ਨਹੀਂ ਕੀਤਾ ਗਿਆ। ਅ ਮੈਂ ਡਾਕਟਰ ਸ਼ਾਲੂ ਅਗਰਵਾਲ ਐਸਐਮਓ ਅਜਨਾਲਾ ਅ ਇਹ ਰਾਤੀ ਕੋਈ ਸਾਡਾ ਜਿਹੜਾ ਬਲੈਕਆਊਟ ਦਾ ਟਾਈਮ ਸੀ 10 ਵਜੇ ਦੇ ਕਰੀਬ ਅ ਬਲੈਕਆਊਟ ਦਾ ਜਿਹੜਾ ਹਨੇਰਾ ਸੀ ਉਹਦਾ ਫਾਇਦਾ ਉਠਾਉਂਦੇ ਹੋਏ ਕੁਝ ਅ ਅਨਸੋਸ਼ੀਅਲ ਐਲੀਮੈਂਟ ਸਾਡੇ ਚੋਰੀ ਚੋਰੀ ਸੀ ਉਹ ਆਪਣੇ ਸਾਡੇ ਹਸਪੀਟਲ ਇੱਕ ਸਾਡਾ ਜਿਹੜਾ ਉਹ OPD ਕੰਪਲੈਕਸ ਹੈ ਜਿੱਥੇ ਸਾਡੀ ਗਾਇਨੀ OPD ਤੇ ਪੀਡੀਆਟ੍ਰਿਕ OPD ਹੈ ਉਸ ਕੋਰੀਡੋਰ ਚ ਇੱਕ ਦਰਵਾਜ਼ਾ ਆਗਾ ਉਹਦਾ ਅਪਲਾਈ ਕੱਢ ਕੇ ਤੇ ਉਹ ਅੰਦਰ ਐ ਨਹੀਂ ਪਤਾ ਕਿੰਨੇ ਬੰਦੇ ਆਏ ਸੀ ਬਿਕੋਜ਼ ਇੱਕ ਸੀ ਦੋ ਸੀ ਜਾਂ ਇਸ ਤੋਂ ਵੀ ਜ਼ਿਆਦਾ ਸੀ ਉਹ ਆਏ ਉਹਨਾਂ ਨੇ ਮੇਰੇ ਕਮਰਾ ਜਿਹੜਾ ਇੱਕ ਨੰਬਰ ਕਮਰਾ ਹੈ ਜਿਹੜੀ ਸਾਡੀ OPD ਚ ਤਿੰਨ ਨੰਬਰ ਕਮਰਾ ਹੈ ਡੈਂਟਲ OPD ਹੈ ਤੇ ਅੱਗੇ ਜਾ ਕੇ ਸਰਜਰੀ ਓਪਡੀ ਇਹ ਸਾਰੀ ਓਪਡੀਆਂ ਚ ਉਹਨਾਂ ਨੇ ਸਾਰੀਆਂ ﺍﻟमारीਆਂ ਤੋੜੀਆਂ ਸਾਰਾ ਰਿਕਾਰਡ ਸਾਰਾ ਕੁਝ ਵਿਖੇਰਤਾ ਤੇ ਉਹ ਸ਼ਾਇਦ ਜੋ ਸਾਡਾ ਅੰਦਾਜ਼ਾ ਹੈ ਕਿਉਂਕਿ ਉਹ ਹੋਰ ਕੁਝ ਤਾਂ ਲੈ ਕੇ ਨਹੀਂ ਗਏ ﺍﻟमारीਆਂ ਔਰ ਡਰਾਰੀ ਉਹਨਾਂ ਨੇ ਛਾਨੇ ਕਿ ਹੋ ਸਕਦਾ ਹੈ ਕਿ ਉਹ ਨਸ਼ੇ ਦਾਹੀ ਕੋਈ ਦਵਾਈ ਦੁਵਾਈ ਲੱਭਦੇ ਹੋਣ ਕਿਉਂਕਿ ਕਿਉਂਕਿ ਉਸ ਤਰ੍ਹਾਂ ਸਾਡੇ ਮਤਲਬ ਕਿ ਜਿਵੇਂ ਅੱਗੇ ਕੀ ਹੁੰਦਾ ਹੈ ਕਿ ਕੋਈ ਵੀ ਚੀਜ਼ ਜਿਵੇਂ ਕੋਈ ਬੈਟਰੀ ਕੋਈ ਕੋਈ ਵੀ ਚੀਜ਼ ਜੋਨਾਂ ਨੂੰ ਲੱਗਦੀ ਕਿ ਵਿਕ ਸਕਦੀ ਹੈ ਉਹ ਚੁੱਕ ਕੇ ਲੈ ਜਾਂਦੇ ਹਨ ਪਰ ਇਸ ਵਾਰੀ ਉਹਨਾਂ ਨੇ ਐਸਾ ਨਹੀਂ ਕੀਤਾ ਉਹ ਸਾਡੇ ਮੁਤਾਬਕ ਉਹ ਨਸ਼ੇ ਦੀ ਗੋਲੀਆਂ ਹੀ ਲੱਭ ਰਹੀ ਸੀ ਕਿ ਇਹ ਕਿਤੇ ਨਾ ਕਿਤੇ ਐਸਐਮਓ ਦੇ ਰੂਮ ਚ ਜਾਂ ਓਪਡੀ ਚ ਡਾਕਟਰਾਂ ਦੀਆਂ ਮਾਰੀਆਂ ਚ ਸਟੋਰ ਹੁੰਦੀ ਹੋएगी ਪਰ ਉਹ ਇਸ ਮਹਿੰਮ ਚ ਕਾਮਯਾਬ ਨਹੀਂ ਹੋਏ ਕਿਉਂਕਿ ਅਸੀਂ ਇਹ ਦਵਾਈ ਨੂੰ ਬਹੁਤ ਹੀ ਸੰਭਾਲ ਕੇ ਰੱਖਦੇ ਹਾਂ ਪਰ ਇਹ ਇੱਕ ਇਹ ਇਹ ਬੜਾ ਇੱਕ ਕੁਐਸਚਨ ਰੇਜ਼ ਕਰਦਾ ਹੈ ਕਿ ਦੇਖੋ ਹੁਣ ਸਾਡਾ ਇਸ ਟਾਈਮ ਬਲਕਿ ਹਸਪੀਟਲਸ ਵੀ ਥੋੜਾ ਅਲਰਟ ਮੋਡ ਤੇ ਚੱਲ ਰਹੇ ਹਨ ਤੇ ਮੇਨ ਚੀਜ਼ ਹੈਗੀ ਹੈ ਕਿ ਜੇ ਇਹ ਬਲੈਕਆਊਟ ਚ ਇਹ ਲੋਕ ਇਸ ਤਰ੍ਹਾਂ ਹਸਪੀਟਲ ਨੂੰ ਦੀ ਸੇਫਟੀ ਨੂੰ ਕੰਪਰੋਮਾਈਜ਼ ਕਰ ਸਕਦੇ ਆ ਤੇ ਸਾਡੀ ਸਾਰੇ ਆਪਣੇ ਜਿਹੜੀ ਗਵਰਨਮੈਂਟ ਹੈ ਸਰਕਾਰੀ ਮੈਂ ਵਿਭਾਗ ਮੈਂ ਪੁਲਿਸ ਹੈ ਉਹਨਾਂ ਨੂੰ ਇਹ ਅਪੀਲ ਅਸੀਂ ਕਰਦੇ ਆਂ ਫਰਜ਼ੋਰ ਅਪੀਲ ਕਰਦੇ ਆਂ ਕਿ ਵੀ ਇੱਥੇ ਪੁਖਤਾ ਸਿਕਿਉਰਿਟੀ ਦਾ ਇੰਤਜ਼ਾਮ ਕੀਤਾ ਜਾਵੇ ਅਤੇ ਫੀਮੇਲ ਮੈਡੀਕਲ ਅਫਸਰਸ ਰਾਤ ਨੂੰ ਕਲੀਆਂ ਡਿਊਟੀ ਕਰਦੀਆਂ ਨਾਲ ਸਿਰਫ ਉਹਨਾਂ ਦੇ ਕਲਾਸ 4 ਹੁੰਦੇ ਆ ਜਾਂ ਫੀਮੇਲ ਸਟਾਫ ਹੁੰਦੀ ਹੈ ਤੇ ਜੇ ਕੱਲ ਨੂੰ ਕੋਈ ਅਨਪਰਵੜ ਕਟਨਾ ਹੋ ਜਾਂਦੀ ਹੈ ਉਹਦਾ ਫਿਰ ਜ਼ਿੰਮੇਵਾਰ ਕੌਣ ਹੋਏਗਾ ਕਿਉਂਕਿ ਜਾਨੀ ਤੇ ਮਾਲੀ ਦੋਨੋਂ ਨੁਕਸਾਨ ਹੋ ਸਕਦਾ ਹੈ ਨਾ ਮਾਲੀ ਨੁਕਸਾਨ ਤਾਂ ਉਹ ਵੀ ਬਹੁਤ ਖਤ ਕਿਉਂਕਿ ਸਾਡੇ ਕੋਲ ਬੜਾ ਸੈਂਸਿਟਿਵ ਰਿਕਾਰਡ ਹੁੰਦਾ ਜੇ ਇੱਕ ਵੀ ਕੰਪਿਊਟਰ ਚੁੱਕ ਕੇ ਲੈ ਜਾਂਦੇ ਸਾਡਾ 20 25 ਸਾਲ ਦਾ ਰਿਕਾਰਡ ਜਿਹੜਾ ਹੁੰਦਾ ਹੈ ਡੈਥ ਬਰਥ ਦਾ ਹੋ ਗਿਆ ਮੈਡੀਕਲ ਲੀਗਲ ਰਿਕਾਰਡ ਹੋ ਗਿਆ ਬਹੁਤ ਇੰਪੋਰਟੈਂਟ ਹੈ ਚੋਰਾ ਲਈ ਇਹਨਾਂ ਦੀ ਸ਼ਾਇਦ ਕੋਈ ਵੈਲਿਊ ਨਹੀਂ ਹੈ ਪਰ ਸਾਡੇ ਲਈ ਅਸੀਂ ਜਦੋਂ ਕੋਈ ਆਂਦਾ ਹੈ ਸਾਡੇ ਕੋਲ ਰਿਕਾਰਡ ਸਾਰਾ ਜਿਹੜੇ ਸਾਡੇ ਮੈਡੀਕਲ ਲੀਗਲ ਕੇਸ ਐ ਜੋ ਅਦਾਲਤਾਂ ਚ ਡਾਕਟਰ ਆਪਣਾ ਐਵੀਡੈਂਸ ਦਿੰਦੇ ਆ ਜਾਂ ਕਿਸੇ ਦੀ ਡੈਥ ਜਾਂ ਬਰਥ ਦਾ ਜਿਹੜਾ ਸਰਟੀਫਿਕੇਟ ਦਾ ਰਿਕਾਰਡ ਹੁੰਦਾ ਉਹ ਕਿਸੇ ਲਈ ਕਿੰਨਾ ਕੁ ਜ਼ਰੂਰੀ ਹੈ ਤੁਸੀਂ ਖੁਦ ਹੀ ਸਮਝ ਸਕਦੇ ਆ ਪਬਲਿਕ ਸਮਝ ਸਕਦੀ ਹੈ ਤੇ ਐਸ ਲਈ ਸਰਕਾਰਾਂ ਨੂੰ ਤੇ ਪੁਲਿਸ ਨੂੰ ਇਹ ਇਹ ਇੱਕ ਵਾਰੀ ਨਹੀਂ ਐ ਮਤਲਬ ਕਿ ਹਰ ਵਾਰੀ ਹੀ ਐ ਅਸੀਂ ਕਰੀਦੀ ਆ ਪਰ ਸਮਾਹ ਸਾਨੂੰ ਕੋਈ ਇਹਦੇ ਤੇ ਪੋਜੀਟਿਵ ਇਨ ਆ ਰਿਸਪੌਂਸ ਨਹੀਂ ਮਿਲਦਾ ਤੇ ਇਹ ਰਿਕੁਐਸਟ ਹੈ ਕਿ ਵੀ ਸਾਨੂੰ ਕੁਝ ਕੁਝ ਮਤਲਬ ਕਿ ਹੋਰ ਜਿਹੜੀ ਲੇਟੈਸਟ ਇਨਸੀਡੈਂਸ ਹੋਇਆ ਹੈ ਇਹਦਾ ਜਿਹੜੇ ਹੈਗੇ ਆ ਜਿਹੜੇ ਰਿਸਪੌਂਸਿਬਲ ਲੋਗ ਹੈ ਉਹਨਾਂ ਨੂੰ ਫੜਿਆ ਜਾ